ਕੋਲ ਬਰਾਬਰ ਪਾਇਆ ਹੁੰਦਾ ਹੈ, ਉੱਤੇ ਪੱਲਾ ਪਾ ਲੈਂਦੀਆਂ। ਆ ਪੱਲਾ ਬੜਾ ਕੰਮ ਆਉਂਦਾ ਹੈ। ਤੇ ਜਿੱਦਣ ਘਰ ਵਾਲਾ ਲੜੇ ਜਾਂ ਕੋਈ ਕਲੇਸ਼ ਪੈ ਜੇ, ਭਰਾਵਾਂ ਦੀ ਪਿੱਛੇ ਯਾਦ ਆਉਂਦੀ ਹੈ, ਉਦੋਂ ਆਹੀ ਪੱਲਾ ਲੈ ਕੇ ਰਾਤ ਨੂੰ ਉਹ ਇਸੇ ਪੱਲੇ ਨਾਲ ਹੀ ਅੱਥਰੂ ਪੂੰਝਦੀਆਂ। ਇਹ ਪੱਲੇ ਨਾਲ ਸਿਰ ਢੱਕਦੀਆਂ ਹੈ। ਇਹ ਪੱਲਾ ਗੁਰਦੁਆਰੇ ਜਾ ਕੇ ਬੱਚਿਆਂ ਲਈ, ਪੁੱਤਰਾਂ ਲਈ ਸੁੱਖ ਮੰਗਦੀਆਂ। ਐਦਾਂ ਪੱਲਾ ਅੱਡ ਲੈਂਦੀਆਂ, ਕਲਗੀਆਂ ਵਾਲਿਆ ਮੇਰੇ ਬੱਚਿਆਂ ਨੂੰ ਸੁਖੀ ਰੱਖੀਂ, ਮੇਰੇ ਪੋਤਰਿਆਂ ਨੂੰ ਤੱਤੀ ਵਾ ਨਾ ਲੱਗੇ। ਮਾਵਾਂ ਮਾਵਾਂ ਪੱਲੇ ਅੱਡਦੀਆਂ, ਗੁਰਦੁਆਰੇ ਜਾ ਕੇ ਇਹੀ ਪੱਲਾ ਅੱਡਦੀਆਂ। ਇਹ ਪੱਲਾ ਸੀ ਸਿੱਖ ਬੀਬੀ ਦੇ ਸਿਰ ਦੀ ਚੁੰਨੀ, ਇਹ ਪੱਲਾ ਬਣਦੀ ਸੀ, ਇਹ ਬੜੇ ਕੰਮ ਆਉਂਦੀ ਸੀ। ਇਹ ਪੱਲੇ ਦੀ ਯਾਦ ਹੈ ਮੇਰੀਆਂ ਮਾਵਾਂ ਸਾਡੀ।